ਸੀਟਾਂ ਨੇ ਜਿਹੜੀਆਂ meritorious ਸਕੂਲ ਦੇ ਵਿੱਚ, ਉਹ ਜਾਣਾਂਗੇ ਵੀ ਕਿੰਨੀਆਂ ਕਿੰਨੀਆਂ ਸੀਟਾਂ ਨੇ। ਕਾਫੀ ਜਿਹੜੇ ਵਿਦਿਆਰਥੀਆਂ ਦੇ ਇਸ ਤਰ੍ਹਾਂ ਦੇ ਨਾਲ ਜਿਹੜੇ ਸੰਦੇਸ਼ ਆ ਰਹੇ ਨੇ ਕਿ ਕਮੈਂਟ ਆ ਰਹੇ ਨੇ ਲਗਾਤਾਰ ਵੀ ਕਿੰਨੀਆਂ ਸੀਟਾਂ ਜੀ, ਸਾਡਾ ਦਾਖਲਾ ਹੋਊਗਾ ਜਾਂ ਨਹੀਂ ਹੋਊਗਾ। ਸੋ ਸੀਟਾਂ ਦੇ ਆਧਾਰ ਤੇ ਆਪਾਂ ਨੂੰ ਪਤਾ ਜਿਹੜਾ ਲੱਗ ਜਾਂਦਾ ਜਿਹੜੀ ਇਸ ਚੀਜ਼ ਦਾ ਵੀ ਜਿਹੜਾ ਕਿੱਥੇ ਜਾ ਕੇ ਮੈਰਿਟ ਖੜੇਗੀ ਤੇ ਕਿੰਨੀਆਂ ਸੀਟਾਂ ਬਣਦੀਆਂ ਨੇ। ਸੀਟਾਂ ਪ੍ਰਤੀ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਉੱਥੋਂ ਜਿਹੜਾ ਐਸਟੀਮੇਟ, ਅੰਦਾਜ਼ਾ ਤਕਰੀਬਨ ਲੱਗ ਜਾਂਦਾ ਹੁੰਦਾਗਾ ਵੀ ਇੱਥੇ 'ਚ ਜਾ ਕੇ ਜਿਹੜਾ ਮੈਰਿਟ ਨੇ ਰੁਕਣਾਗਾ, ਇੰਨੇ ਕੁ ਨੰਬਰ ਵਾਲੇ ਜਿਹੜੇ ਬੱਚੇ ਬਣਦੇ ਨੇਗੇ। ਆਓ ਅੱਜ ਆਪਾਂ ਇਸ ਦੇ ਸੈਸ਼ਨ ਦੇ ਵਿੱਚ ਸਿਰਫ ਜਾਣਦੇ ਆਂਗੇ ਜਿਹੜਾ ਗਰਲਜ਼ ਦੀਆਂ ਸੀਟਾਂ ਕਿੰਨੀਆਂ ਨੇ, ਲੜਕੀਆਂ ਦੀਆਂ ਸੀਟਾਂ ਕਿੰਨੀਆਂ ਨੇ। ਦਸ ਸਕੂਲ ਨੇਗੇ meritorious ਸਾਰੇ ਪੰਜਾਬ ਦੇ ਵਿੱਚ। ਦਸਾਂ ਸਕੂਲਾਂ ਦੇ ਵਿੱਚ ਕਿੱਥੇ ਕਿੱਥੇ ਕਿੰਨੀਆਂ ਸੀਟਾਂ ਨੇ, ਮੈਡੀਕਲ ਸਟਰੀਮ ਦੇ ਵਿੱਚ ਕਿੰਨੀਆਂ ਨੇ, ਨਾਨ ਮੈਡੀਕਲ ਵਿੱਚ ਕਿੰਨੀਆਂ ਨੇ, ਕਮਰਸ ਦੇ ਵਿੱਚ ਕਿੰਨੀਆਂ ਨੇ। ਇਹ ਸੈਸ਼ਨ ਦੇ ਵਿੱਚ ਆਪਾਂ ਸਿਰਫ ਲੜਕੀਆਂ ਦੀ ਸੀਟਾਂ ਜਾਣਾਂਗੇ, ਲੜਕਿਆਂ ਦੀ ਜਿਹੜੀ ਵੀਡੀਓ ਉਹ ਅਲੱਗ ਬਣਾਵਾਂਗੇ ਤਾਂ ਕਿ ਜਿਹੜੀਆਂ ਦੋਨੇ ਗੱਲਾਂ ਕਲੀਅਰ ਹੋ ਜਾਣ। ਸੋ meritorious ਸਕੂਲਾਂ ਦੇ ਵਿੱਚ ਜਿਹੜਾ ਸੀਟਾਂ ਨੇ ਜੀ, ਉਹ ਹੈਗੀਆਂ ਸਕਰੀਨ ਤੇ ਜਿਸ ਤਰ੍ਹਾਂ ਤੁਸੀਂ ਵੇਖ ਹੀ ਰਹੇ ਹੋ। ਮੈਡੀਕਲ ਦੇ ਵਿੱਚ ਸੱਠ ਸੀਟਾਂ ਨੇ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਕੁੜੀਆਂ ਦੀਆਂ। ਪਹਿਲਾਂ ਆਪਾਂ ਮੈਡੀਕਲ ਸਟਰੀਮ ਦੀ ਗੱਲ ਕਰਦੇ ਹਾਂ ਜੀ, ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਨੇ। ਬਠਿੰਡਾ ਦੇ ਵਿੱਚ ਸੱਠ ਸੀਟਾਂ ਨੇ ਜੀ ਮੈਡੀਕਲ ਦੀਆਂ ਲੜਕੀਆਂ ਦੀਆਂ। ਫਿਰੋਜ਼ਪੁਰ ਦੇ ਵਿੱਚ ਅਠਾਹਠ ਸੀਟਾਂ ਨੇ ਜੀ ਲੜਕੀਆਂ ਦੀਆਂ। ਗੁਰਦਾਸਪੁਰ ਦੇ ਵਿੱਚ ਅਠਾਹਠ ਸੀਟਾਂ ਨੇ ਜੀ ਲੜਕੀਆਂ ਦੀਆਂ। ਇੱਥੇ ਅੱਠ ਅੱਠ ਸੀਟਾਂ ਵੱਧ ਆ ਜੀ ਗੁਰਦਾਸਪੁਰ ਦੇ ਵਿੱਚ ਤੇ ਫਿਰੋਜ਼ਪੁਰ ਦੇ ਵਿੱਚ, ਅਠਾਹਠ ਅਠਾਹਠ ਬਣਦੀਆਂ ਨੇ, ਅਠਾਹਠ ਅਠਾਹਠ। ਅੰਮ੍ਰਿਤਸਰ ਦੇ ਵਿੱਚ ਵੀ ਸੱਠ ਆ, ਬਠਿੰਡਾ ਵਿੱਚ ਵੀ ਸੱਠ ਆ। ਫਿਰੋਜ਼ਪੁਰ 'ਚ ਅਠਾਹਠ ਆ ਗਏ, ਚਾਰ ਨੰਬਰ ਗੁਰਦਾਸਪੁਰ ਦੇ ਵਿੱਚ ਵੀ ਅਠਾਹਠ ਆ ਗਈਆਂ, ਅਠਾਹਠ। ਜਲੰਧਰ ਦੇ ਵਿੱਚ ਸੱਠ ਆ ਜੀ ਮੈਡੀਕਲ ਦੀਆਂ ਸੀਟਾਂ ਦੀ ਗਿਣਤੀ ਲੜਕੀਆਂ ਦੀ। ਲੁਧਿਆਣਾ ਦੇ ਵਿੱਚ ਵੀ ਸੱਠ ਬਣਦੀ ਹੈ ਜੀ। ਪਟਿਆਲਾ ਦੇ ਵਿੱਚ ਵੀ ਸੱਠ ਬਣਦੀ ਹੈ ਜੀ। ਮੋਹਾਲੀ ਦੇ ਵਿੱਚ ਜਿਹੜੀ ਸੱਠ ਬਣਦੀ ਹੈ ਜੀ। ਸੰਗਰੂਰ ਦੇ ਵਿੱਚ ਅਠਾਹਠ ਬਣਦੀ ਹੈ ਜੀ। ਸੋ ਐਮ ਐਸ ਤਲਵਾੜਾ ਹੈ ਜਿਹੜਾ, ਉੱਥੇ ਪੈਂਤੀ ਬਣਦੀ ਹੈ ਜੀ ਗਿਣਤੀ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਆ ਤਲਵਾੜਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਮੰਨ ਕੇ ਚੱਲੀਏ ਆਪਾਂ ਇਹਦੇ ਵਿੱਚ ਦੇਖੀਏ ਚਾਰ, ਪੰਜ, ਛੇ, ਛੇ ਸਕੂਲਾਂ ਦੇ ਵਿੱਚ ਜਿਹੜੀਆਂ ਸੱਠ ਸੱਠ ਸੀਟਾਂ ਨੇਗੀਆਂ ਜਿਹੜੀਆਂ ਆਪਣੀਆਂ ਹੈਗੀਆਂ ਨੇ ਮੈਡੀਕਲ ਦੀਆਂ, ਤੇ ਤਿੰਨ ਸਕੂਲ ਹੈਗੇ ਨੇ ਜਿੱਥੇ ਅਠਾਹਠ ਅਠਾਹਠ ਸੀਟਾਂ ਨੇਗੀਆਂ, ਅਠਾਹਠ ਅਠਾਹਠ ਅਠਾਹਠ। ਫਿਰੋਜ਼ਪੁਰ, ਗੁਰਦਾਸਪੁਰ ਤੇ ਹੈਗਾ ਸੰਗਰੂਰ, ਇੱਥੇ ਅਠਾਹਠ ਅਠਾਹਠ ਬਣਦੀਆਂ ਨੇ। ਬਾਕੀਆਂ ਦੇ ਵਿੱਚ ਜਿਹੜਾ ਹੈਗਾ ਬਣਦੀਆਂ ਨੇਗੀਆਂ ਪੰਜ ਦੇ ਵਿੱਚ ਸੱਠ ਸੱਠ ਬਣਦੀਆਂ ਨੇਗੀਆਂ ਤੇ ਤਲਵਾੜਾ ਦੇ ਵਿੱਚ ਪੈਂਤੀ ਬਣਦੀਆਂ ਨੇ। ਤੇ ਕੁੱਲ ਸੀਟਾਂ ਮੈਡੀਕਲ ਦੀਆਂ ਬਣ ਗਈਆਂ ਲੜਕੀਆਂ ਦੀਆਂ ਪੰਜ ਸੌ ਨੜਿਨਵੇਂ। ਤਾਂ ਕਿੰਨੀਆਂ ਸੀਟਾਂ ਬਣ ਗਈਆਂ ਜੀ ਲੜਕੀਆਂ ਦੀਆਂ? ਪੰਜ ਸੌ ਨੜਿਨਵੇਂ ਸੀਟਾਂ ਬਣ ਗਈਆਂ ਜੀ ਕੁੱਲ ਸੀਟਾਂ ਨੇ ਜਿਹੜੀਆਂ। ਇਹ ਜਾਣ ਲਿਆ ਤੁਸੀਂ ਮੈਡੀਕਲ ਬਾਰੇ। ਕੁੱਲ ਜਿਹੜੀਆਂ ਮੈਡੀਕਲ ਦੀਆਂ ਸੀਟਾਂ ਨੇ ਲੜਕੀਆਂ ਵਾਸਤੇ meritorious ਸਕੂਲਾਂ ਦੇ ਵਿੱਚ ਪੰਜ ਸੌ ਨੜਿਨਵੇਂ ਆ ਆਲ ਓਵਰ। ਤਾਂ ਚੰਗੀ ਤਰ੍ਹਾਂ ਦੇ ਨਾਲ ਪਤਾ ਲੱਗ ਗਿਆ ਹੋਣਾ ਜੀ ਤੁਹਾਨੂੰ ਵਿਦਿਆਰਥੀਓ, ਤਸੱਲੀ ਹੋ ਗਈ ਹੋਣੀ ਆ। ਆਓ ਅੱਗੇ ਅੱਗੇ ਜਾਣੀ ਆਪਾਂ ਅੰਮ੍ਰਿਤਸਰ ਪ੍ਰਤੀ ਨਾਨ ਮੈਡੀਕਲ ਸਟਰੀਮ ਜਾਣਦੇ ਹਾਂ ਜੀ, ਤੁਹਾਡੇ ਸਾਹਮਣੇ ਆ ਸਕਰੀਨ ਤੇ।
ਅੰਮ੍ਰਿਤਸਰ ਦੇ ਵਿੱਚ ਨਾਨ ਮੈਡੀਕਲ ਦੀਆਂ ਇੱਕ ਸੌ ਅੱਸੀ ਸੀਟਾਂ ਜੀ, ਬਠਿੰਡਾ ਦੇ ਵਿੱਚ ਵੀ ਇੱਕ ਸੌ ਅੱਸੀ ਹੈ ਜੀ, ਫਿਰੋਜ਼ਪੁਰ ਦੇ ਵਿੱਚ ਇੱਕ ਸੌ ਉਣਾਨਵੇਂ ਸੀਟਾਂ ਜੀ, ਫਿਰੋਜ਼ਪੁਰ ਵਿੱਚ ਇੱਕ ਸੌ ਉਣਾਨਵੇਂ ਹੈ ਜੀ, ਗੁਰਦਾਸਪੁਰ ਦੇ ਵਿੱਚ ਵੀ ਇੱਕ ਸੌ ਉਣਾਨਵੇਂ ਹੈ ਜੀ। ਨੰਬਰ ਚਾਰ ਪੜ੍ਹ ਰਹੇ ਹਾਂ ਆਪਾਂ। ਨੰਬਰ ਪੰਜ ਹੈ ਜਲੰਧਰ, ਜਲੰਧਰ ਦੇ ਵਿੱਚ ਇੱਕ ਸੌ ਅੱਸੀ ਸੀਟਾਂ ਜੀ। ਛੇ ਨੰਬਰ ਆ ਗਿਆ ਲੁਧਿਆਣਾ, ਲੁਧਿਆਣਾ ਦੇ ਵਿੱਚ ਇੱਕ ਸੌ ਅੱਸੀ ਸੀਟਾਂ ਜੀ। ਫਿਰ ਆ ਗਿਆ ਪਟਿਆਲਾ ਸੱਤ ਤੇ, ਪਟਿਆਲਾ ਵਿੱਚ ਵੀ ਇੱਕ ਸੌ ਅੱਸੀ ਨੇ। ਫਿਰ ਆ ਗਿਆ ਮੋਹਾਲੀ, ਮੋਹਾਲੀ ਦੇ ਵਿੱਚ ਵੀ ਇੱਕ ਸੌ ਅੱਸੀ ਸੀਟਾਂ ਨੇ ਜੀ। ਫਿਰ ਆ ਗਿਆ ਸੰਗਰੂਰ, ਸੰਗਰੂਰ ਦੇ ਵਿੱਚ ਇੱਕ ਸੌ ਉਣਾਨਵੇਂ ਸੀਟਾਂ ਜੀ। ਫਿਰ ਆ ਗਿਆ ਤਲਵਾੜਾ, ਤਲਵਾੜੇ ਦੇ ਵਿੱਚ ਨਾਨ ਮੈਡੀਕਲ ਦੀਆਂ ਪੈਂਤੀ ਸੀਟਾਂ ਬਣਦੀਆਂ ਨੇ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਆਪਾਂ ਜੇ ਇਹਦੀ ਗਿਣਤੀ ਮਿਣਤੀ ਕਰੀਏ ਤਾਂ ਇਹ ਇੱਥੋਂ ਸਿੱਧ ਹੁੰਦਾ ਵੀ ਛੇ ਸਕੂਲ ਨੇ ਜਿਹੜੇ, ਛੇ ਸਕੂਲਾਂ ਦੇ ਵਿੱਚ ਇੱਕ ਸੌ ਅੱਸੀ ਅੱਸੀ ਸੀਟਾਂ ਨੇਗੀਆਂ। ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਿਰ ਅੱਗੇ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ। ਇੱਥੇ ਇੱਕ ਸੌ ਅੱਸੀ ਅੱਸੀ ਸੀਟਾਂ ਨੇ ਹਰੇਕ ਸਕੂਲ ਦੇ ਵਿੱਚ, ਪ੍ਰਤੀ ਸਕੂਲ ਇੱਕ ਸੌ ਅੱਸੀ ਆ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਗਾ ਇਹਨਾਂ ਸਕੂਲਾਂ ਦਾ। ਇਸ ਤੋਂ ਇਲਾਵਾ ਜਿਹੜਾ ਫਿਰੋਜ਼ਪੁਰ ਹੈ ਅਤੇ ਗੁਰਦਾਸਪੁਰ ਹੈ ਅਤੇ ਇੱਕ ਹੈਗਾ ਸੰਗਰੂਰ, ਇੱਥੇ ਇੱਕ ਸੌ ਉਣਾਨਵੇਂ ਉਣਾਨਵੇਂ ਸੀਟਾਂ ਬਣਦੀਆਂ ਨੇ। ਤਿੰਨ ਸਕੂਲ ਜਾਣੀ ਕਿ ਇਹੋ ਜਿਹੇ ਆ ਜਿੱਥੇ ਇੱਕ ਸੌ ਉਣਾਨਵੇਂ, ਜਾਣੀ ਕਿ ਇੱਕ ਸੌ ਉਣਾਨਵੇਂ ਤਿੰਨ ਸਕੂਲਾਂ ਦੇ ਵਿੱਚ ਬਣਦੀਆਂ ਨੇ, ਫਿਰੋਜ਼ਪੁਰ, ਗੁਰਦਾਸਪੁਰ ਅਤੇ ਸੰਗਰੂਰ। ਅਤੇ ਤਲਵਾੜਾ ਦੇ ਵਿੱਚ ਬਣਦੀਆਂ ਨੇ ਪੈਂਤੀ ਲੜਕੀਆਂ ਦੀ ਜਿਹੜੀ ਨਾਨ ਮੈਡੀਕਲ ਦੀਆਂ। ਸੋ ਸਾਰੀ ਹੁਣ ਆਪਾਂ ਸੀਟਾਂ ਦੀ ਗੱਲ ਕਰੀਏ ਤਾਂ ਸੋਲਾਂ ਸੌ ਬਿਆਸੀ ਬੱਚੇ ਦਾਖਲਾ ਲੈ ਸਕਦੇ ਆ ਨਾਨ ਮੈਡੀਕਲ ਦੇ ਵਿੱਚ। ਲੜਕੀਆਂ, ਜਿਹੜੀਆਂ ਲੜਕੀਆਂ ਨੇ, ਉਹ ਨਾਨ ਮੈਡੀਕਲ ਦੇ ਵਿੱਚ ਸੋਲਾਂ ਸੌ ਬਿਆਸੀ ਬੱਚੇ ਨੇ, ਸੋਲਾਂ ਸੌ ਬਿਆਸੀ ਸੀਟਾਂ ਨੇ ਜੀ। ਸੋਲਾਂ ਸੌ ਬਿਆਸੀ ਬੱਚੇ ਦਾਖਲਾ ਲੈ ਸਕਦੇ ਆ, ਸੋਲਾਂ ਸੌ ਤਿਰਾਸੀ ਨਹੀਂ ਲੈ ਸਕਦੇ, ਕਿਉਂਕਿ ਜਿੰਨੀਆਂ ਸੀਟਾਂ ਹੋਣਗੀਆਂ ਓਨੇ ਬੱਚੇ ਦਾਖਲਾ ਲੈ ਸਕਦੇ ਆ। ਸੋ ਲੜਕੀਆਂ ਦੀਆਂ ਜਿਹੜੀਆਂ ਸੀਟਾਂ ਨੇ ਨਾਨ ਮੈਡੀਕਲ ਦੇ ਵਿੱਚ ਸੋਲਾਂ ਸੌ ਬਿਆਸੀ ਬਣ ਗਈਆਂ। ਅੱਗੇ ਆਪਾਂ ਜਾਣਦੇ ਹਾਂ ਕਮਰਸ ਸਟਰੀਮ ਦੇ ਵਿੱਚ। ਕਮਰਸ ਸਟਰੀਮ ਦੇ ਵਿੱਚ ਹੈ ਅੰਮ੍ਰਿਤਸਰ ਦੇ ਵਿੱਚ ਸੱਠ ਸੀਟਾਂ ਜੀ, ਸਕਰੀਨ 'ਤੇ ਤੁਸੀਂ ਵੇਖ ਰਹੇ ਹੋਗੇ ਲਗਾਤਾਰ। ਅੱਗੇ ਹੈਗਾ ਜੀ ਆਪਣਾ ਜਿਹੜਾ ਬਠਿੰਡਾ ਦੇ ਵਿੱਚ ਵੀ ਸੱਠ ਸੀਟਾਂ ਨੇ, ਫਿਰੋਜ਼ਪੁਰ ਦੇ ਵਿੱਚ ਅਠਾਹਠ ਆ, ਅਠਾਹਠ, ਗੁਰਦਾਸਪੁਰ ਦੇ ਵਿੱਚ ਵੀ ਅਠਾਹਠ ਆ ਜੀ, ਅਠਾਹਠ। ਫਿਰ ਜਲੰਧਰ ਆਪਾਂ ਪੜ੍ਹ ਰਹੇ ਹਾਂ ਪੰਜ ਨੰਬਰ 'ਤੇ, ਜਲੰਧਰ ਦੇ ਵਿੱਚ ਵੀ ਸੱਠ ਆ ਜੀ। ਛੇ ਨੰਬਰ 'ਤੇ ਪੜ੍ਹ ਰਹੇ ਹਾਂ ਲੁਧਿਆਣਾ ਆਪਾਂ, ਸੱਠ ਆ ਜੀ। ਪਟਿਆਲਾ ਵਿੱਚ ਵੀ ਸੱਠ ਸੀਟਾਂ ਜੀ। ਮੋਹਾਲੀ ਪੜ੍ਹ ਰਹੇ ਹਾਂ ਆਪਾਂ ਅੱਠ ਨੰਬਰ 'ਤੇ, ਸੱਠ ਸੀਟਾਂ ਜੀ। ਸੰਗਰੂਰ ਦੇ ਵਿੱਚ ਅਠਾਹਠ, ਯਾਨੀ ਕਿ ਅਠਾਹਠ ਸੀਟਾਂ ਨੇ। ਅਤੇ ਤਲਵਾੜਾ ਦੀਆਂ ਬਣ ਜਾਂਦੀਆਂ ਕਮਰਸ ਦੇ ਵਿੱਚ ਤੀਹ ਸੀਟਾਂ ਬਣਦੀਆਂ ਨੇਗੀਆਂ। ਯਾਨੀ ਕਿ ਇਹ ਕਿਹਾ ਜਾ ਸਕਦਾ ਵੀ ਜਿਹੜੇ ਸਕੂਲ ਨੇ ਤਕਰੀਬਨ ਉਹ ਛੇ ਛੇ ਸਕੂਲਾਂ ਦੇ ਵਿੱਚ ਸੱਠ ਸੱਠ ਸੀਟਾਂ ਬਣਦੀਆਂ ਨੇ। ਛੇ ਆ ਗਿਆ ਅੰਮ੍ਰਿਤਸਰ, ਬਠਿੰਡਾ ਅਤੇ ਆ ਗਿਆ ਆਪਣਾ ਅੱਗੇ ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ। ਇੱਥੇ ਬਣਦੀਆਂ ਜੀ ਕਿੰਨੀਆਂ ਜਿਹੜੀਆਂ ਬਣ ਗਈਆਂ ਇੱਥੇ? ਇੱਕ, ਦੋ, ਇੱਕ, ਦੋ, ਤਿੰਨ, ਚਾਰ, ਹਾਂਜੀ ਹਾਂ, ਸੱਠ ਸੱਠ ਸੀਟਾਂ ਬਣਦੀਆਂ ਨੇ। ਛੇ ਸਕੂਲ ਇਸ ਤਰ੍ਹਾਂ ਦੇ ਜਿੱਥੇ ਸੱਠ ਸੱਠ ਸੀਟਾਂ ਬਣਦੀਆਂ ਨੇ। ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਫਿਰੋਜ਼ਪੁਰ, ਗੁਰਦਾਸਪੁਰ ਅਤੇ ਮੋਹਾਲੀ, ਇੱਥੇ ਅਠਾਹਠ ਅਠਾਹਠ ਬਣਦੀਆਂ ਨੇ, ਅਠਾਹਠ ਬਣਦੀਆਂ ਨੇ ਅਤੇ ਤਲਵਾੜਾ ਦੇ ਵਿੱਚ ਤੀਹ ਸੀਟਾਂ ਨੇ। ਯਾਨੀ ਕਿ ਕਮਰਸ ਸਟਰੀਮ ਦੀ ਗੱਲ ਕਰਾਂ ਮੈਂ, ਪੰਜ ਸੌ ਚੁਰਾਨਵੇਂ ਸੀਟਾਂ ਜੀ ਲੜਕੀਆਂ ਵਾਸਤੇ, ਪੰਜ ਸੌ ਚੁਰਾਨਵੇਂ। meritorious ਸਕੂਲਾਂ ਦੇ ਵਿੱਚ ਤਿੰਨ ਸਟਰੀਮ ਚੱਲਦੀਆਂ ਨੇ, ਮੈਡੀਕਲ, ਨਾਨ ਮੈਡੀਕਲ ਅਤੇ ਕਮਰਸ। ਗੱਲ ਸਪਸ਼ਟ ਹੋ ਚੁੱਕੀ ਆ। ਮੈਡੀਕਲ ਦੀਆਂ ਕੁੱਲ ਸੀਟਾਂ ਪੰਜ ਸੌ ਨੜਿਨਵੇਂ ਜੀ ਸਾਰੇ meritorious ਮਿਲਾ ਕੇ, ਨਾਨ ਮੈਡੀਕਲ ਦੀਆਂ ਸੋਲਾਂ ਸੌ ਬਿਆਸੀ ਬਣਦੀਆਂ ਜੀ ਲੜਕੀਆਂ ਦੀਆਂ ਅਤੇ ਕਮਰਸ ਦੇ ਵਿੱਚ ਪੰਜ ਸੌ ਚੁਰਾਨਵੇਂ ਬਣਦੀਆਂ ਨੇਗੀਆਂ। ਸੋ ਇਹ ਸੀ ਜਾਣਕਾਰੀ ਜਿਹੜੀ ਤੁਹਾਡੀ ਸਨਮੁਖ ਰੱਖੀ ਗਈ ਹੈ। ਕੁੱਲ ਸੀਟਾਂ ਬਣ ਗਈਆਂ ਅਠਾਈ ਸੌ ਪਝੱਤਰ, ਅਠਾਈ ਸੌ ਪਝੱਤਰ ਲੜਕੀਆਂ meritorious ਸਕੂਲਾਂ ਦੀਆਂ ਉਹਨਾਂ ਦੀਆਂ ਸੀਟਾਂ ਨੇ ਗਿਆਰ੍ਹਵੀਂ ਕਲਾਸ ਦੇ ਲਈ, ਅਠਾਈ ਸੌ ਪਝੱਤਰ ਜਿਹੜੀਆਂ ਲੜਕੀਆਂ ਨੇਗੀਆਂ। ਇਸ ਜਿਹੜੀ ਗਿਆਰ੍ਹਵੀਂ ਕਲਾਸ ਦੀ ਜਿਹੜੀ ਤੁਹਾਡੀ ਰੂਪਰੇਖਾ ਤੁਹਾਡੇ ਸਾਹਮਣੇ ਰੱਖੀ ਗਿਆ। ਅਤੇ ਇਹਦੇ ਨਾਲ ਜਿਹੜਾ ਇੱਕ ਸਕੂਲ ਚੱਲਦਾ ਆਪਣੇ ਕੋਲ ਤਲਵਾੜਾ, ਉਹ ਹੈਗਾ meritorious ਸਕੂਲ ਤਲਵਾੜਾ, ਇਕੱਲਾ ਲੜਕੀ ਦਾ ਸਕੂਲ ਆ। ਉੱਥੇ ਨੌਵੀਂ ਵੀ ਚੱਲਦੀ ਆ, ਨੌਵੀਂ ਦਸਵੀਂ। ਤਾਂ ਨੌਵੀਂ ਲਈ ਦਾਖਲੇ ਜਿਹੜੇ ਬੱਚਿਆਂ ਦੇ ਹੈਗੇ ਨੇ, ਤਾਂ ਪੰਜਾਹ ਸੀਟਾਂ ਜੀ ਉੱਥੇ meritorious ਤਲਵਾੜਾ ਦੇ ਵਿੱਚ ਪੰਜਾਹ ਨੇਗੀਆਂ। ਇਹ ਇਸ ਵਾਰ ਆਪਾਂ ਨੂੰ ਜਿਹੜਾ ਹੈਗਾ ਹੁਣ ਗਿਆਰ੍ਹਵੀਂ ਦੀ ਚੱਲ ਰਹੀ ਹੈਗੀ, ਇਹ ਨੌਵੀਂ ਵਾਲਾ ਪਹਿਲਾਂ ਚੱਲ ਰਿਹਾ ਸੀਗਾ। ਸੋ ਇਹ ਜਿਹੜਾ ਤੌਰ ਤਰੀਕਾ ਦੱਸਿਆ ਜਾ ਰਿਹਾ ਹੈਗਾ ਵੀ ਕਿੰਨੀਆਂ ਕਿੰਨੀਆਂ ਸੀਟਾਂ ਨੇਗੀਆਂ, ਤਾਂ ਜਿਹੜੀਆਂ ਅਠਾਈ ਸੌ ਪਝੱਤਰ ਸੀਟਾਂ ਜੀ ਗਿਆਰ੍ਹਵੀਂ ਦੇ ਲਈ, ਇਹ ਤੁਹਾਡੀ ਜਿਹੜੀ ਜਾਣਕਾਰੀ ਦੇ ਲਈ ਜਿਹੜਾ ਬਕਾਇਦਾ ਤੌਰ 'ਤੇ ਦੱਸ ਦਿੱਤਾ ਗਿਆ। ਅਗਲੀ ਵੀਡੀਓ ਆਪਾਂ ਮੁੰਡਿਆਂ ਦੀ ਸੀਟਾਂ ਦੀ ਲੈ ਕੇ ਹਾਜ਼ਰ ਹੋਵਾਂਗੇ, ਤਾਂ ਕਿ ਅੰਦਾਜ਼ਾ ਜਿਹਾ ਲੱਗ ਜਾਏ ਵੀ ਮੈਰਿਟ ਕਿੱਥੇ ਖੜੂਗੀ ਅਤੇ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਸੀਟਾਂ ਨੇ। ਤੁਸੀਂ ਆਪਣੇ ਸਟੇਸ਼ਨ ਦੀ ਚੋਣ ਕਰਨ ਵੇਲੇ ਬਹੁਤ ਜ਼ਿਆਦਾ ਸੌਖੇ ਰੂਪ ਦੇ ਵਿੱਚ ਜਿਹੜਾ ਭਰ ਸਕਦੇ ਹੋ ਇਹਨਾਂ ਨੂੰ। ਸੋ ਵਿਦਿਆਰਥੀ, ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਇਹ ਨਾਲ ਇਹ ਵੀ ਦੱਸਿਓ ਤੁਹਾਡੇ ਕਿੰਨੇ ਨੰਬਰ ਆ, ਤਾਂ ਕਿ ਪਤਾ ਲੱਗੇ ਕਮੈਂਟ ਬਾਕਸ ਦੇ ਵਿੱਚ, ਮੈਰਿਟ ਦਾ ਅੰਦਾਜ਼ਾ ਲੱਗ ਸਕੇ ਉੱਥੋਂ। ਅਤੇ ਨਾਲ ਜਿਹੜਾ ਹੈਗਾ ਅੱਗੇ ਇਹ ਜਿਹੜਾ ਸ਼ੇਅਰ ਵੀ ਕਰਨਾ, ਤਾਂ ਕਿ ਵੱਧ ਤੋਂ ਵੱਧ ਜਿਹੜਾ ਵਿਦਿਆਰਥੀਆਂ ਕੋਲ ਗੱਲ ਪਹੁੰਚੇ, ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਸੀਟਾਂ ਬਣਦੀਆਂ ਨੇਗੀਆਂ। ਸ਼ੁਕਰੀਆ, ਧੰਨਵਾਦ। ਜਲਦੀ ਕੋਈ ਅਪਡੇਟ ਹੋਏਗੀ ਤੁਹਾਡੇ ਨਾਲ ਜਿਹੜੀ ਜ਼ਰੂਰ ਸਾਂਝੀ ਕੀਤੀ ਜਾਵੇਗੀ।